ਅਸੀਂ ਦੇਖਿਆ ਇਹ ਬੰਦਾ ਇਸ ਪੌੜੀਆਂ ਦੇ ਉੱਪਰ ਲਿਟਿਆ ਪਿਆ ਸੀ ਨਸ਼ੇ 'ਚ ਧੁੱਤ ਸੀ।
ਜੀ।
ਇਹਨੂੰ ਸਾਨੂੰ ਇਹ ਸੀਗਾ ਵੀ ਰੂਟੀਨ ਵਾਂਗੂ ਇਹ ਨਿਕਲ ਜਾਏਗਾ ਪੈਦਲ, ਪਰ ਇਹ ਜਦੋਂ ਬੱਸ 'ਚ ਬੈਠਣ ਲੱਗਿਆ ਤਾਂ ਸਾਨੂੰ ਸ਼ੱਕ ਹੋਇਆ ਵੀ ਇਹ ਬੱਸ ਦਾ ਡਰਾਈਵਰ ਹੈ।
ਜੀ। ਹਾਂ। ਅੱਛਾ।
ਇਹਨੇ ਮਾਰੀ ਸਕੂਲ ਦੀ ਬੱਸ ਸੀ, ਤਾਂ ਇਹ ਵੀ ਲੱਗਿਆ ਵੀ ਇਹ ਬੱਸ ਜਾਂ ਬੱਚੇ ਛੱਡਣ ਜਾ ਰਿਹਾ ਹੈ, ਬੱਚੇ ਚੱਕੇਗਾ ਜਾਂ ਬੱਚੇ ਛੱਡ ਕੇ ਆ ਰਿਹਾ ਹੈ, ਕੋਈ ਨਾ ਕੋਈ ਨੁਕਸਾਨ ਕਰ ਸਕਦਾ ਹੈ।
ਹਾਂ। ਜੀ ਜੀ।
ਫਿਰ
ਜਿਹੜੇ ਕੰਟਰੈਕਟਰ ਨੂੰ ਫੋਨ ਕਰਤਾ, ਇਹ ਐਕਸ਼ਨ ਨਹੀਂ ਲਿੱਤਾ ਜਾਏਗਾ, ਨਾਲੇ ਨੂੰ ਕੱਢਾਂਗੇ ਸਕੂਲ ਤੋਂ ਬਾਹਰ, ਹੁਣ ਬੱਸ ਨਹੀਂ ਚਲਾਏਗਾ ਜਿਹੜਾ। ਪਤਾ ਜੀ ਸਾਨੂੰ ਇਹ ਪਤਾ ਨਹੀਂ ਕੀ ਚੱਕਰ, ਪਹਿਲਾਂ ਨਹੀਂ ਕਰਦਾ ਸੀ, ਇਹ ਹੁਣੀ ਆਇਆ ਜੀ ਇਹ ਪਹਿਲੀ।
ਤੇ ਸ਼ਰਾਬ ਪੀ ਕੇ ਬੱਸ ਚਲਾਉਂਦਾ ਬੰਦਾ? ਸਿਰਫ ਸਸਪੈਂਡ ਕਰਨਾ ਹੀ ਕਾਫੀ ਹੈ?
ਬਿਲਕੁਲ ਨਹੀਂ ਸਰ, ਇਹ ਅੱਗੇ ਧਿਆਨ ਰੱਖਾਂਗੇ ਜੋ ਕਿਹੜੇ ਕੰਟਰੈਕਟ 'ਤੇ ਬੱਸ ਹੈ।
ਹਾਂ, ਨੰਬਰ ਹੈਗਾ ਜੀ।
ਸ਼ਰਾਬ ਪੀਤੀ ਹੋਈ ਹੈ ਤੁਸੀਂ? ਅੱਛਾ, ਆ ਕੇ ਪੀ ਲਈ। ਤੇ ਫਿਰ ਜਦੋਂ ਦੁਪਹਿਰੇ ਨੂੰ ਲੈਣ ਜਾਓਗੇ ਬੱਚਿਆਂ ਨੂੰ, ਉਦ ਤੱਕ ਉਤਰ ਜੂਗੀ ਇਹ? ਤੇ ਫਿਰ ਕਿਉਂ ਸ਼ਰਾਬ ਪੀ ਕੇ ਕਿਉਂ ਚਲਾ ਰਹੇ ਸੀ? ਜੇ ਕਿਤੇ ਸੱਟ ਫੇਟ ਲੱਗ ਜੇ ਬੱਚਿਆਂ ਦੀ, ਐਕਸੀਡੈਂਟ ਹੋ ਜੇ, ਕੀ ਕੌਣ ਜ਼ਿੰਮੇਵਾਰ ਹੈ ਉਹਦਾ?
ਜ਼ਿੰਮੇਵਾਰ ਤਾਂ ਮੈਂ।
ਤੁਸੀਂ ਜ਼ਿੰਮੇਵਾਰ ਹੋ। ਕਿੰਨੀ ਉਮਰ ਹੈ ਤੁਹਾਡੀ?
ਸਵੇਰੇ ਹੀ ਪੀ ਰਿਹਾ ਤੇ ਸਵੇਰੇ ਕਹਿੰਦਾ ਮੈਂ ਬੱਚੇ 8 ਵਜੇ ਉਤਾਰ ਕੇ ਆਇਆ। ਇਤਨੇ ਦੀ ਦਾਰੂ ਦੀ ਸਵੇਰੇ 8 ਵਜੇ ਦੀ ਪੀਤੀ ਹੋਣੀ। ਜਿਹੜਾ ਬੱਸ ਡਰਾਈਵਰ ਹੈ, ਉਹ ਤੇ ਇਕੱਲੇ ਤੇ ਅਸੀਂ ਪਰਚਾ ਦੇ ਖਾਨਾ ਪੂਰਤੀ ਨਹੀਂ ਕਰਨੀ।
ਹੂੰ।
ਤੁਸੀਂ ਜਿਹੜੀ ਸਕੂਲ ਮੈਨੇਜਮੈਂਟ ਆ, ਉਹ ਤੇ ਪਰਚਾ ਬਰਾਬਰ ਕਰੋ ਜੋ।
ਮੇਰਾ ਨਾਮ ਸੰਜੀਵ ਬੰਸਲ ਹੈ ਜੀ, ਮੈਂ ਪਟਿਆਲੇ ਤੋਂ ਹੀ ਬਿਲੋਂਗ ਕਰਦਾ, ਆਹ ਦੁਕਾਨ ਮੇਰੀ ਹੈ।
ਕਿੱਥੋਂ ਹੋ ਤੁਸੀਂ? ਸਨੌਰੀ ਅੱਡੇ।
ਹਾਂਜੀ ਹਾਂ।
ਅੱਛਾ, ਕੀ ਵਾਕਿਆ ਹੋਇਆ ਜੀ ਅੱਜ?
ਮੈਂ ਜਦੋਂ ਸਵੇਰੇ ਐਜ਼ ਯੂਜੂਅਲ ਰੋਜ਼ ਵਾਂਗੂ ਅਸੀਂ 9:30 ਵਜੇ ਦੁਕਾਨ ਖੋਲ੍ਹਦੇ ਹਾਂ, ਅਸੀਂ ਦੇਖਿਆ ਇਹ ਬੰਦਾ ਇਸ ਪੌੜੀਆਂ ਦੇ ਉੱਪਰ ਲਿਟਿਆ ਪਿਆ ਸੀ, ਨਸ਼ੇ 'ਚ ਧੁੱਤ ਸੀ।
ਹੂੰ। ਜੀ। ਹੂੰ।
ਇਹਨੂੰ ਅਸੀਂ ਰੋਜ਼ ਹੀ ਰੂਟੀਨ ਸਾਡੀ ਹੈ, ਕੋਈ ਨਾ ਕੋਈ ਨਸ਼ੇੜੀ ਸ਼ਰਾਬੀ ਇੱਥੇ ਪਿਆ ਹੀ ਹੁੰਦਾ। ਅਸੀਂ ਉਹ ਸਮਝ ਕੇ ਉਹਨੂੰ ਚੱਕਣ ਦੀ ਕੋਸ਼ਿਸ਼ ਕੀਤੀ। ਅੱਧਾ ਪੌਣਾ ਘੰਟਾ ਇਹਨੂੰ ਉਠਾਉਣ ਵਾਸਤੇ ਲਾਇਆ, ਪਾਣੀ ਪਾਇਆ ਇਹਦੇ ਉੱਪਰ, ਇਹਦੇ ਸਿਰ 'ਤੇ ਪਾਣੀ ਪਾਇਆ, ਇਹਨੂੰ ਪਾਣੀ ਪਿਲਾਇਆ, ਇਹਨੂੰ ਉਠਾਇਆ।
ਅੱਛਾ। ਹੂੰ ਹੂੰ
ਜਦੋਂ ਇਹ ਉੱਠ ਨਾ ਪਾਇਆ, ਦੋ ਬੰਦੇ ਨੇ ਚੱਕ ਕੇ ਇਹਨੂੰ ਖੜ੍ਹਾ ਕੀਤਾ।
ਹੂੰ।
ਜਦੋਂ ਖੜ੍ਹਾ ਕੀਤਾ, ਸਾਨੂੰ ਇਹ ਸੀਗਾ ਵੀ ਰੂਟੀਨ ਵਾਂਗੂ ਇਹ ਨਿਕਲ ਜਾਏਗਾ ਪੈਦਲ, ਪਰ ਇਹ ਜਦੋਂ ਬੱਸ 'ਚ ਬੈਠਣ ਲੱਗਿਆ ਤਾਂ ਸਾਨੂੰ ਸ਼ੱਕ ਹੋਇਆ ਵੀ ਇਹ ਬੱਸ ਦਾ ਡਰਾਈਵਰ ਹੈ।
ਜੀ। ਹਾਂ। ਅੱਛਾ।
ਇਹਨੇ ਬੱਸ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ, ਪਤਾ ਨਹੀਂ ਇਹ ਤੋਂ ਸਟਾਰਟ ਹੋਈ ਨਹੀਂ ਹੋਈ।
ਹਾਂ।
ਸਾਨੂੰ ਇਹ ਖਦਸ਼ਾ ਹੋਇਆ ਵੀ ਜੇ ਬੱਸ ਇਸ ਹਾਲਤ ਚਲਾਊਗਾ, ਕਿਸੇ ਨਾ ਕਿਸੇ ਦਾ ਐਕਸੀਡੈਂਟ ਕਰੇਗਾ।
ਹਾਂ।
ਜਦੋਂ ਬੱਸ ਵੱਲ ਨਿਗਾਹ ਮਾਰੀ, ਸਕੂਲ ਦੀ ਬੱਸ ਸੀ, ਤਾਂ ਇਹ ਵੀ ਲੱਗਿਆ ਵੀ ਇਹ ਬੱਸ ਜਾਂ ਬੱਚੇ ਛੱਡਣ ਜਾ ਰਿਹਾ ਹੈ, ਬੱਚੇ ਚੱਕੇਗਾ ਜਾਂ ਬੱਚੇ ਛੱਡ ਕੇ ਆ ਰਿਹਾ ਹੈ, ਕੋਈ ਨਾ ਕੋਈ ਨੁਕਸਾਨ ਕਰ ਸਕਦਾ ਹੈ।
ਹਾਂ। ਜੀ ਜੀ।
ਫਿਰ ਇਸ ਕਰਕੇ ਅਸੀਂ ਸਭ ਤੋਂ ਪਹਿਲਾਂ ਇਹਦੀ ਮੈਨੇਜਮੈਂਟ ਜਿਹੜੀ ਨਰਾਇਣ ਸਕੂਲ ਦੀ ਹੈ, ਜੋ ਉੱਤੇ ਨੰਬਰ ਲਿਖਿਆ ਹੋਇਆ, ਉਸ 'ਤੇ ਫੋਨ ਕੀਤਾ।
ਹੂੰ।
ਦੂਜਾ ਫੋਨ ਅਸੀਂ 100 ਨੰਬਰ 'ਤੇ ਚੌਕੀ ਦੇ ਵਿੱਚ ਕੀਤਾ।
ਜੀ ਜੀ ਜੀ।
ਤੀਜਾ ਫੋਨ ਅਸੀਂ ਮੀਡੀਆ ਨੂੰ ਕੀਤਾ, ਤਾਂ ਜੋ ਕਹਿੰਦਾ ਇੱਥੇ ਸਥਿਤੀ ਨੂੰ ਜਾਇਜ਼ਾ ਲਿਆ ਜਾਵੇ ਤੇ ਸੰਭਾਲੀ ਜਾਵੇ।
ਠੀਕ ਹੈ ਜੀ। ਤੁਸੀਂ ਸਕੂਲ 'ਚ ਕੀ ਕਰਦੇ ਹੋ?
ਬੱਸ ਹੀ ਦੇਖਦੇ ਹਾਂ ਜੀ।
ਬੱਸਾਂ ਦੇਖਦੇ ਹੋ?
ਕਿੰਨੀਆਂ ਬੱਸਾਂ ਸਕੂਲ ਕੋਲ?
ਸਕੂਲ ਦੀ ਇੱਕ ਬੱਸ ਹੈ, ਬੱਸ ਜਿਹੜੀ ਬੱਸ ਹੈ ਕੰਟਰੈਕਟ ਦੀ ਬੱਸ ਹੈ ਇਹ।
ਤੇ ਇਹ ਬੰਦਾ ਸ਼ਰਾਬ ਪੀ ਕੇ ਬੱਸ ਚਲਾ ਰਿਹਾ ਹੈ।
ਇਹ ਫੋਨ ਆਇਆ ਸੀ ਮੈਨੂੰ, ਜਿਹੜੇ ਕੰਟਰੈਕਟਰ ਨੂੰ ਫੋਨ ਕਰਤਾ, ਇਹ ਐਕਸ਼ਨ ਨਹੀਂ ਲਿੱਤਾ ਜਾਏਗਾ, ਨਾਲ ਦੇ ਨੂੰ ਕੱਢਾਂਗੇ ਸਕੂਲ ਚੋਂ ਬਾਹਰ, ਹੁਣ ਬੱਸ ਨਹੀਂ ਚਲਾਏਗਾ। ਜਿਹੜਾ ਦੁਪਹਿਰ ਦਾ ਬੱਚਾ ਰੂਟ ਹੈ, ਉਹ ਦੂਜਾ ਡਰਾਈਵਰ ਬੁਲਾ ਕੇ ਅਸੀਂ ਸਕੂਲ ਦਾ ਉਹ ਭੇਜਾਂਗੇ।
ਇਹਦੇ ਕੋਲ ਲਾਇਸੈਂਸ ਹੈਗਾ ਜੀ?
ਹੈਗਾ ਹੀ, ਲਾਇਸੈਂਸ ਹੈਗਾ, ਕਾਪੀ ਹੈ।
ਤੁਸੀਂ ਰੱਖਿਆ ਹੋਇਆ ਸਕੂਲ ਦੇ ਵਿੱਚ ਲਾਇਸੈਂਸ? ਦਿਖਾ ਸਕਦੇ ਹੋ?
ਉਹ ਰਜਿਸਟਰ ਲੱਗਿਆ, ਟਰਾਂਸਪੋਰਟ ਕਾਪੀ ਇੰਚਾਰਜ ਬਣੀ ਹੋਈ ਹੈ ਜੀ ਕਾਪੀ, ਉਹ ਆ ਕੇ ਦੇਖ ਸਕਦੇ ਜਿਹੜੇ ਵੀ ਗੱਡੀ ਹੈਗੀ ਸਕੂਲ ਦੀਆਂ, ਉਹਦੇ ਇਹਨਾਂ ਦੇ ਲਾਇਸੈਂਸ ਵਗੈਰਾ ਸਭ ਉਹਦੇ ਹੈਗੇ ਆ ਜੀ ਰਜਿਸਟਰ।
ਅੱਛਾ, ਨਹੀਂ ਪਰ ਤੁਸੀਂ ਦੇਖੋ ਕਿੰਨੇ ਹਾਦਸੇ ਹੋ ਰਹੇ ਹਾਲੇ ਸਮਾਣੇ ਦਾ ਹਾਦਸਾ ਲੋਕ ਭੁੱਲੇ ਨਹੀਂ ਹੈ।
ਇਹ ਬਹੁਤ ਮਾੜੀ ਗੱਲ ਹੈ ਸਾਨੂੰ। ਬਿਲਕੁਲ ਜੀ ਬਿਲਕੁਲ, ਉਹ ਹਜੇ ਤੱਕ ਨਹੀਂ ਭੁੱਲੇ, ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਜੀ ਮੈਂ।
ਤੇ ਸ਼ਰਾਬ ਪੀ ਕੇ ਬੱਸ ਚਲਾਉਂਦਾ ਬੰਦਾ।
ਸਾਨੂੰ ਇਹ ਪਤਾ ਨਹੀਂ ਕੀ ਚੱਕਰ, ਪਹਿਲਾਂ ਨਹੀਂ ਕਰਦਾ ਸੀ, ਇਹ ਹੁਣੀ ਆਇਆ ਜੀ, ਇਹ ਪਹਿਲੀ ਵਾਰ ਹੀ ਕੀਤੀ ਸੀ।
ਦੇਖੋ ਸਰ, ਇਹ ਗੱਲ ਤਾਂ ਕਿਸੇ ਨੂੰ ਪੁੱਛ ਲਾਂਗੇ ਆਪਾਂ ਵੀ ਦਿਨ 'ਚ ਸਵੇਰੇ ਸਵੇਰੇ ਬੰਦਾ ਉਹ ਸ਼ਰਾਬ ਪੀ ਸਕਦਾ ਜਿਹੜਾ ਆਦੀ ਹੋਵੇ, ਹੈ ਨਾ?
ਹਾਂਜੀ, ਬਿਲਕੁਲ ਠੀਕ ਕਹਿ ਰਹੇ ਹੋ ਜੀ।
ਇਹ ਨਹੀਂ ਹੈ ਕਿ ਪਹਿਲੇ ਦਿਨ ਕੋਈ ਦਿਨ 'ਚ ਸ਼ਰਾਬ ਪੀ ਲੂਗਾ।
ਨਹੀਂ ਨਹੀਂ, ਹਾਂਜੀ ਹਾਂ, ਤੇ ਬਿਲਕੁਲ ਨਹੀਂ ਸਰ, ਇਹ ਅੱਗੇ ਧਿਆਨ ਰੱਖਾਂਗੇ ਜੀ।
ਸਿਰਫ ਸਸਪੈਂਡ ਕਰਨਾ ਹੀ ਕਾਫੀ ਹੈ।
ਕਿਹੜੇ ਕੰਟਰੈਕਟ 'ਤੇ ਬੱਸ ਹੈ, ਕੰਟਰੈਕਟਰ ਨੂੰ ਬੁਲਾਇਆ ਸੀ, ਉਹ ਤੋਂ ਪੁੱਛਾਂਗੇ ਕੀ ਸਿਸਟਮ ਹੈ ਇਹਦਾ।
ਆਹ ਡਰਾਈਵਰ ਖੜਾ ਜੀ।
ਬਾਕੀ ਮੈਂ ਟਰੈਕਟਰ
ਕੀ ਨਾਂ ਹੈ ਜੀ ਤੁਹਾਡਾ? ਨਾਂ ਕੀ ਹੈ?
ਹਾਂਜੀ ਸਰ।
ਰਮੇਸ਼ ਜੀ।
ਰਮੇਸ਼ ਜੀ, ਕਿੰਨੇ ਦੇਰ ਤੋਂ ਬੱਸ ਚਲਾਉਂਦੇ ਹੋ?
ਮੈਨੂੰ ਹੋ ਗਏ ਜੀ 4 ਸਾਲ।
4 ਸਾਲ। ਲਾਇਸੈਂਸ ਹੈਗਾ ਤੁਹਾਡੇ ਕੋਲ? ਹੈਵੀ ਲਾਇਸੈਂਸ ਦਿਖਾਇਓ, LMV।
ਹਾਂਜੀ। ਹਾਂ, ਨੰਬਰ।
ਆਹ ਦੇਖੋ ਜੀ, ਆਹ ਚੱਕੀ ਫਿਰਦਾ ਇਹ, ਆਹ ਨੰਬਰ ਪਲੇਟ ਜੀ ਨੂੰ ਇਹ ਨੰਬਰ ਲਿਖਿਆ ਹੈ, ਪਰ ਇਹਦੇ
ਨਹੀਂ ਨਹੀਂ, ਇਹ ਤਾਂ ਨੰਬਰ ਹੋ ਸਕਦਾ ਨਾ ਜੀ, ਲਾਇਸੈਂਸ LMV licence ਲੱਗੇਗਾ ਨਾ ਬੱਸ ਚਲਾਉਣ ਵਾਸਤੇ, LMV ਲੱਗੇਗਾ।
ਲਾਇਸੈਂਸ ਮੇਰੇ ਕੋਲ ਹੈਗੀ ਹੈ ਜੀ।
ਦਿਖਾ, ਹੈਵੀ ਦਿਖਾ ਦਿਓ ਕਿੱਥੇ ਹੈ।
ਹਾਂ, ਨੰਬਰ ਹੈਗਾ ਜੀ।
ਸ਼ਰਾਬ ਪੀਤੀ ਹੋਈ ਹੈ ਤੁਸੀਂ? ਸ਼ਰਾਬ ਕਿਉਂ ਪੀਤੀ ਹੋਈ ਹੈ ਤੁਸੀਂ? ਸਕੂਲ ਬੱਸ ਚਲਾ ਰਹੇ ਹੋ ਬੱਚਿਆਂ ਦੀ, ਸ਼ਰਾਬ ਪੀ ਕੇ ਕਿਉਂ ਚਲਾ ਰਹੇ ਹੋ?
ਨਹੀਂ, ਬੱਚੇ ਛੱਡ ਕੇ ਆਣ ਕੇ ਫਿਰ।
ਅੱਛਾ, ਆ ਕੇ ਪੀ ਲਈ, ਤੇ ਫਿਰ ਜਦੋਂ ਦੁਪਹਿਰ ਨੂੰ ਲੈਣ ਜਾਓਗੇ ਬੱਚਿਆਂ ਨੂੰ, ਉਦੋਂ ਤੱਕ ਉਤਰ ਜੂਗੀ ਇਹ?
ਹਾਂ। ਹਾਂਜੀ।
ਅੱਛਾ, ਮਤਲਬ ਸ਼ਰਾਬ ਪੀ ਕੇ ਆਪਾਂ ਚਲਾ ਸਕਦੇ ਹਾਂ ਬੱਸ।
ਇਹ ਰੋਜ਼ ਦਾ ਕੰਮ ਹੋਊਗਾ ਨਾ ਦਾ ਫਿਰ।
ਡੇਲੀ ਪੀਂਦੇ ਹੋ?
ਨਾ, ਅੱਜ ਪਹਿਲੀ ਚਾਂਸ ਹੈ।
ਰਸਤੇ 'ਚ ਕੋਈ ਹਾਦਸਾ ਹੋ ਗਿਆ, ਉਸ ਤੋਂ ਬਾਅਦ ਦਾਰੂ ਪੀਣ ਤੋਂ ਬਾਅਦ।
ਪਹਿਲੇ ਦਿਨ ਉਹ ਦਿਨ 'ਚ ਕੋਈ ਬੰਦਾ ਸ਼ਰਾਬ ਥੋੜ੍ਹਾ ਪੀ ਸਕਦਾ। ਤੁਸੀਂ ਸਵੇਰੇ ਸ਼ਰਾਬ ਪੀਤੀ ਹੈ 8, 8:30 ਵਜੇ ਤਾਂ ਤੁਸੀਂ ਇੱਥੇ ਗਿਰੇ ਪਏ ਹੋ ਚੌਂਤਰੇ 'ਤੇ। ਇਹ ਕੀ ਸੀਨ ਹੈ? ਕਿਹੜਾ ਸਕੂਲ ਹੈ?
ਨਰਾਇਣ ਸਿੰਘ
ਕਿਹੜਾ ਜੀ, ਤੁਸੀਂ ਦੱਸੋ ਕਿਹੜਾ ਸਕੂਲ ਹੈ?
ਪਹਿਲਾ ਦਿਨ ਹੈ ਜੀ ਅੱਜ।
ਆਹ ਸਕੂਲ ਕਿਹੜਾ ਹੈ? ਸਕੂਲ ਕਿਹੜਾ ਜੀ, ਜਿਹੜੇ ਸਕੂਲ ਦੀ ਬੱਸ ਚਲਾ ਰਹੇ ਹੋ?
ਨਹੀਂ ਨਹੀਂ।
ਨਰਾਇਣ ਹੈ। ਕਿੱਥੇ ਹੈ ਇਹ?
ਨੋ।
ਸਨੌਰ, ਠੀਕ ਹੈ। ਉਹਨਾਂ ਨੂੰ ਪਤਾ ਕਿ ਤੁਸੀਂ ਸ਼ਰਾਬ ਪੀ ਕੇ ਬੱਸ ਚਲਾਉਂਦੇ ਹੋ?
ਨਾ।
ਪਤਾ ਨਹੀਂ। ਤੇ ਫਿਰ ਕਿਉਂ ਸ਼ਰਾਬ ਪੀ ਕੇ ਕਿਉਂ ਚਲਾ ਰਹੇ ਸੀ? ਜੇ ਕਿਤੇ ਸੱਟ ਫੇਟ ਲੱਗ ਜੇ ਬੱਚਿਆਂ ਦੀ, ਐਕਸੀਡੈਂਟ ਹੋ ਜੇ, ਕੀ ਕੌਣ ਜ਼ਿੰਮੇਵਾਰ ਹੈ ਉਹਦਾ?
ਜ਼ਿੰਮੇਵਾਰ ਤਾਂ ਮੈਂ।
ਤੁਸੀਂ ਜ਼ਿੰਮੇਵਾਰ ਹੋ। ਕਿੰਨੀ ਉਮਰ ਹੈ ਤੁਹਾਡੀ?
ਉਮਰ ਹੈਗੀ 45 ਸਾਲ।
45 ਸਾਲ। 45 ਸਾਲ ਦੀ ਉਮਰ ਦੇ ਵਿੱਚ ਸ਼ਰਾਬ ਪੀ ਕੇ ਬੱਸ ਚਲਾ ਰਹੇ ਹੋ ਤੇ ਜ਼ਿੰਮੇਵਾਰੀ ਲੈ ਰਹੇ ਹੋ। ਕਿੰਨੇ ਬੱਚੇ ਬੈਠਦੇ ਬੱਸ ਦੇ ਵਿੱਚ?
ਬੱਸ 'ਚ ਬੈਠਦੇ ਨੇ 30-35 ਬੱਚੇ।
35 ਬੱਚੇ। ਤੇ 35 ਬੱਚਿਆਂ ਦੀ ਜ਼ਿੰਦਗੀ ਤੁਸੀਂ ਖਤਰੇ 'ਚ ਪਾਉਂਦੇ ਹੋ। ਤੁਹਾਡਾ ਲਾਇਸੈਂਸ ਦਿਖਾਓ ਕਿੱਥੇ, ਅਗਰ ਤੁਹਾਡੇ ਕੋਲ ਹੈਗਾ। ਇਹ ਨੰਬਰ ਲਾਇਸੈਂਸ ਨਹੀਂ ਹੁੰਦਾ, LMV licence ਲੱਗਦਾ, ਹੈਵੀ ਵਾਹੀਕਲ ਲਾਇਸੈਂਸ ਲੱਗਦਾ ਹੈ ਨਾ, ਇਹ ਤਾਂ ਪਤਾ ਹੋਣਾ ਤੁਹਾਨੂੰ।
ਨਹੀਂ, ਨੰਬਰ ਹੈਗਾ ਆਪਣੇ।
ਇੱਧਰ ਦੇਖ, ਇੱਧਰ ਆ ਪਿੱਛੇ ਤੇਰੇ।
ਡਰਾਈਵਰੀ ਕਿੰਨੀ ਦੇਰ ਤੋਂ ਕਰ ਰਹੇ ਹੋ ਤੁਸੀਂ?
ਆਹ ਖੜੀ ਬੱਸ ਖੜੀ ਆ, ਆ ਤੇਰੇ ਪਿੱਛੇ ਦੇਖ, ਪਿੱਛੇ।
ਡਰਾਈਵਰੀ ਕਿੰਨੀ ਦੇਰ ਤੋਂ ਕਰਦੇ ਹੋ?
ਮੈਨੂੰ 2-2.5 ਸਾਲ ਹੋ ਗਏ ਜੀ ਇੱਥੇ।
ਨਹੀਂ ਨਹੀਂ, 2-2.5 ਸਾਲ ਨਹੀਂ ਜੀ, 4 ਸਾਲ ਤਾਂ ਤੁਹਾਨੂੰ ਇਹ ਸਕੂਲ ਦੀ ਬੱਸ ਚਲਾਉਂਦਿਆਂ ਨੂੰ ਹੋ ਗਏ।
ਹਾਂਜੀ।
ਵੈਸੇ ਡਰਾਈਵਿੰਗ ਕਿੰਨੀ ਦੇਰ ਤੋਂ ਕਰਦੇ ਹੋ? ਕੋਈ ਕਾਰ, ਬੱਸ, ਸਕੂਟਰ ਕਦੇ ਚਲਾਇਆ ਪਹਿਲਾਂ?
ਹਾਂਜੀ।
ਕਿੰਨੇ ਸਾਲ ਹੋ ਗਏ?
ਮੈਂ 90 91 ਤੋਂ ਡਰਾਈਵਿੰਗ।
ਮਤਲਬ ਕਾਫੀ ਦੇਰ ਤੋਂ ਕਰ ਰਹੇ ਹੋ। ਫਿਰ ਅੱਜ ਕੀ ਕਾਰਨ ਹੋਇਆ ਵੀ ਤੁਸੀਂ ਸ਼ਰਾਬ ਪੀ ਕੇ ਚਲਾ ਰਹੇ ਹੋ?
ਬਸ ਵੈਸੇ ਹੀ ਜੀ।
ਵੈਸੇ ਮਤਲਬ ਵੈਸੇ ਕਿਉਂ ਚਲਾ ਰਹੇ ਸੀ ਸ਼ਰਾਬ ਪੀ ਕੇ ਬੱਸ ਤੁਸੀਂ?
ਨਹੀਂ, ਬੱਸ ਨਹੀਂ ਚਲਾ ਰਿਹਾ ਸੀ ਮੈਂ।
ਹਾਂ, ਇਹ ਬੱਸ ਇਹ ਕਿਵੇਂ ਆਈ ਹੈ? ਬੱਸ ਇੱਥੇ ਕਿਵੇਂ ਆਈ ਹੈ ਫਿਰ, ਜੇ ਤੁਸੀਂ ਚਲਾ ਨਹੀਂ ਰਹੇ ਸੀ? ਕੋਈ ਕੰਡਕਟਰ ਹੈਗਾ ਨਾਲ, ਕੋਈ ਚਲਾਉਣ ਵਾਲਾ ਹੈਗਾ ਹੋਰ?
ਬੱਸ ਲਿਆਣ ਕੇ ਖੜਾ ਕੇ ਉਰੇ, ਫਿਰ ਮੈਂ ਦਾਰੂ ਪੀਤੀ ਹੈ।
ਹਾਂ, ਫਿਰ ਦਾਰੂ ਪੀਤੀ ਹੈ। ਫਿਰ ਦਾਰੂ ਪੀ ਕੇ ਬੱਚਿਆਂ ਨੂੰ ਲੈਣ ਤਾਂ ਜਾਓਗੇ ਨਾ? ਬੱਚਿਆਂ ਨੂੰ ਲੈ ਕੇ ਤਾਂ ਆਉਣਾ ਹੈ ਨਾ, ਜਦੋਂ ਛੁੱਟੀ ਹੋਏਗੀ ਛੱਡ ਕੇ ਆਉਂਗੇ ਘਰ ਕਿ ਨਹੀਂ? ਤੇ ਫਿਰ ਪੀਤੀ 'ਚ ਹੀ ਆਉਂਗੇ ਨਾ?
ਹਾਂਜੀ।
ਕਿਉਂ? ਲੋਕਾਂ ਦਾ ਕਹਿਣਾ ਹੈ, ਜਿਨ੍ਹਾਂ ਨੇ ਤੁਹਾਨੂੰ ਦੇਖਿਆ ਕਿ ਤੁਸੀਂ ਸ਼ਰਾਬ ਪੀ ਕੇ ਹੀ ਬੱਸ ਚਲਾ ਰਹੇ ਸੀ ਤੇ ਤੁਸੀਂ ਇਸ ਚੌਂਤਰੇ ਤੇ ਗਿਰੇ ਹੋਏ ਸੀ, ਉਹਨਾਂ ਨੇ ਤੁਹਾਨੂੰ ਉਠਾਇਆ ਆ ਕੇ। ਇੰਨੀ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਤੁਸੀਂ, ਸੁੱਤੇ ਪਏ ਸੀ ਤੇ ਚੌਂਤਰੇ ਤੇ।
ਨਾ।
ਉਹ ਕਹਿ ਰਹੇ ਆ, ਦੁਕਾਨਦਾਰ ਕਹਿ ਰਹੇ ਆ, ਪੁੱਛ ਲੈਂਦੇ ਆਪਾਂ। ਦੇਖੋ, ਨਾ ਫਾਇਰ ਬ੍ਰਿਗੇਡ ਦਾ ਇੱਥੇ ਸਿਸਟਮ ਹੈ, ਸੀਜ਼ ਫਾਇਰ ਦਾ ਸਿਸਟਮ ਹੈ, ਨਾ ਹੀ ਫਸਟ ਏਡ ਕਿਟ। ਉਹ ਦੇਖੋ ਕਿੰਨੇ ਸਾਲ ਪੁਰਾਣੀ ਹੈ।
ਦਾਰੂ ਦੀ ਬੋਤਲ ਦੇਖ ਪ੍ਰਧਾਨ, ਹੈਗੀ ਦਾਰੂ ਦੀ ਬੋਤਲ ਦੇਖ।
ਆਹ ਦੇਖੋ ਜੀ, ਆਹ ਬੱਸ ਦਾ ਹਾਲ ਹੈ ਜਿਸ ਬੱਸ ਦੇ ਵਿੱਚ 35 ਬੱਚੇ ਜਾਂਦੇ ਆ। ਫਿਰ ਜਦੋਂ ਘਟਨਾਵਾਂ ਵਾਪਰਦੀਆਂ, ਫਿਰ ਲੋਕ ਕਹਿੰਦੇ ਆ ਕਿ ਘਟਨਾ ਵਾਪਰ ਗਈ ਹੈ ਤੇ ਬੱਚਿਆਂ ਦੇ ਨਾਲ ਹਾਦਸਾ ਹੁੰਦਾ। ਹਜੇ ਸਮਾਣੇ ਦਾ ਹਾਦਸਾ ਲੋਕ ਭੁੱਲੇ ਨਹੀਂ ਹੈ ਤੇ ਆਹ ਦੇਖ ਲਓ ਕਿੱਦਾਂ ਦੀ ਬੱਸਾਂ ਦੇ ਵਿੱਚ ਬੱਚੇ ਸਫ਼ਰ ਕਰ ਰਹੇ ਆ, ਉਹ ਤੋਂ ਉੱਪਰ ਸ਼ਰਾਬ। ਸੋ ਇੱਥੇ ਸਮਾਜ ਸੇਵੀ ਗੁਰਮੁਖ ਵੀ ਸਾਡੇ ਨਾਲ ਆ, ਉਹਨਾਂ ਨਾਲ ਵੀ ਗੱਲ ਕਰਦੇ ਆ ਕਿਉਂਕਿ ਉਹ ਮੌਕੇ ਤੇ ਪਹੁੰਚੇ ਆ। ਗੁਰਮੁਖ ਜੀ, ਇੱਕ ਮਿੰਟ ਆਓ ਜਰਾ ਇੱਧਰਲੇ ਪਾਸੇ। ਕੀ ਕਿੱਦਾਂ ਦੇਖੋਗੇ ਇਸ ਮਾਮਲੇ ਨੂੰ ਤੁਸੀਂ?
ਇਹ ਮਾਮਲਾ ਦੇਖੋ, ਮੇਰੀ ਬੇਨਤੀ ਹੈ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਕਿ ਇਹਦੇ ਪ੍ਰਤੀ ਆਪਾਂ ਨੂੰ ਜ਼ੀਰੋ ਟੋਲਰੈਂਸ ਜਿਹੜੀ ਹੈਗੀ ਨੀਤੀ ਅਪਣਾਉਣੀ ਪਊਗੀ। ਬਹੁਤ ਸਾਰੇ ਹਾਦਸੇ ਪਟਿਆਲੇ ਹੋ ਚੁੱਕੇ ਨੇ। ਸਮਾਣਾ ਰੋਡ ਜਿਹੜਾ ਹਾਦਸਾ ਆਪਾਂ ਹੁਣ ਤੋਂ ਭੁੱਲ ਚੁੱਕੇ ਆਪਾਂ, ਮਾਸੂਮ ਬੱਚੇ ਜਿਹੜੇ ਚਲੇ ਗਏ ਸੀ ਜ਼ਿੰਦਗੀ ਤੋਂ ਅਲਵਿਦਾ ਕਹਿ ਗਏ ਸੀ। ਉਸ ਤੋਂ ਬਾਅਦ ਆਹ ਨਿੱਤ ਦਾ ਕੰਮ ਹੋਇਆ ਪਿਆ, ਇੱਕ ਬੱਸ ਡਰਾਈਵਰ 35 ਬੱਸਿਆਂ ਦੀ ਬੜੀ ਬੱਚੇ ਨੇ ਉਹ ਲੈ ਕੇ ਜਾ ਰਿਹਾ। ਉਹ ਤੋਂ ਬਾਅਦ ਉਹ ਦਾਰੂ ਦਿਨ 'ਚ ਹੀ ਪੀ ਰਿਹਾ, ਸ਼ਰੇਆਮ ਖੜਿਆ। ਉਹ ਬੱਚੇ ਸਵੇਰੇ ਹੀ ਪੀ ਰਿਹਾ ਤੇ ਸਵੇਰੇ ਕਹਿੰਦਾ ਮੈਂ ਬੱਚੇ 8 ਵਜੇ ਤਾਰ ਕੇ ਆਇਆ।
ਸਵੇਰੇ, ਦਿਨ ਨਹੀਂ ਸਵੇਰੇ।
ਇਤਨੀ ਦਾਰੂ ਇਹਦੀ ਸਵੇਰੇ 8 ਵਜੇ ਦੀ ਪੀਤੀ ਹੋਣੀ। ਉਸ ਤੋਂ ਇਲਾਵਾ ਜਿਹੜੀ ਸਕੂਲ ਮੈਨੇਜਮੈਂਟ ਆ, ਕੀ ਉਹਦੀ ਜ਼ਿੰਮੇਵਾਰੀ ਬਣਦੀ ਆ? ਸਕੂਲ 'ਚ 10-12 ਬੱਚੇ ਨੇ, ਆਟੋ ਨੇ, ਕਿ ਉਹ ਚੈੱਕ ਕਰਦੇ ਨੇ ਵੀ ਉਹਨਾਂ ਦੇ ਡਰਾਈਵਰ ਸੋਫੀ ਨੇ ਕਿ ਦਾਰੂ ਪੀ ਕੇ ਆਏ ਨੇ? ਤਾਂ ਮੇਰੀ ਬੇਨਤੀ ਹੈ ਪਟਿਆਲਾ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ, ਡੀਆਈਜੀ ਸਾਹਿਬ ਨੂੰ ਤੇ ਨਾਲ ਡੀਸੀ ਸਾਹਿਬ ਨੂੰ ਵੀ ਜਿਹੜਾ ਬੱਸ ਡਰਾਈਵਰ ਹੈ ਉਹ ਤੇ ਇਕੱਲੇ ਤੇ ਤੁਸੀਂ ਪਰਚਾ ਦੇ ਖਾਨਾ ਪੂਰਤੀ ਨਹੀਂ ਕਰਨੀ।
ਨੀਚੇ ਰੱਖ
ਤੁਸੀਂ ਜਿਹੜੀ ਸਕੂਲ ਮੈਨੇਜਮੈਂਟ ਆ ਉਹ ਤੇ ਪਰਚਾ ਬਰਾਬਰ ਕਰੋ। ਜੋ ਸਕੂਲ ਦੇ ਪ੍ਰਿੰਸੀਪਲ ਨੇ, ਜੋ ਸਕੂਲ ਦੇ ਚੇਅਰਮੈਨ ਨੇ, ਮੈਨੇਜਮੈਂਟ ਟੀਮ ਤੇ ਪਰਚਾ ਨਾਲ ਹੋਣਾ ਚਾਹੀਦਾ। ਨਹੀਂ ਸਾਡੀ ਸੰਸਥਾ ਮਰੀਜ਼ ਮਿੱਤਰ ਨੂੰ ਅਸੀਂ ਧਰਨਾ ਲਾਵਾਂਗੇ ਇੱਥੇ ਸਨੌਰੀ ਅੱਡੇ ਜਿੱਥੇ ਬੱਸ ਫੜੀ ਅਸੀਂ।
ਠੀਕ ਹੈ। ਇੱਕ ਗੁਰਮੁਖ ਜੀ ਸਵਾਲ ਹੋਰ ਬਣਦਾ ਹੈ, ਜਿਹੜੇ ਮਾਪੇ ਹੈ ਉਹ ਵੀ ਨਹੀਂ ਚੈੱਕ ਕਰਦੇ ਕਿਉਂਕਿ ਬੰਦੇ ਨੇ ਸ਼ਰਾਬ ਪੀਤੀ ਹੈ, ਜੇ ਛੱਡਣ ਆਵਾਂਗੇ ਤਾਂ ਮੁਸ਼ਕ ਤਾਂ ਮਾਰੂਗੀ। ਮੈਂ ਦੇਖ ਲਿਆ ਉਹ ਬੋਤਲ ਜਿਹੜੀ ਹੈ ਮੁਸ਼ਕ ਵਾਲੀ ਬੋਤਲ ਹੈ, ਦੇਸੀ ਸ਼ਰਾਬ ਹੈ।
ਮੈਂ ਸਮਝ ਗਿਆ, ਪਰ ਦੇਖੋ ਮਾਪੇ ਕਈ ਵਾਰ ਬੱਸ ਦਾ ਜਿਹੜਾ ਨਾਲ ਕੰਡਕਟਰ ਹੁੰਦਾ ਇੱਕ, ਉਹਨੂੰ ਬੱਚਾ ਹੈਂਡਓਵਰ ਕਰਦੇ ਆ, ਬੱਸ 'ਚ ਬਿਠਾ ਲੈਂਦਾ। ਹੁਣ ਮਾਪੇ ਡਰਾਈਵਰ ਦਾ ਆ ਕੇ ਮੂੰਹ ਨਹੀਂ ਦੇਖਣਗੇ ਕਿ ਕੀ ਪੀਤਾ ਹੋਇਆ। ਤਾਂ ਇਹਦੇ ਜ਼ਿੰਮੇਵਾਰੀ ਹੁਣ ਜਾਂਦੀ ਹੈ ਸਕੂਲ ਮੈਨੇਜਮੈਂਟ ਦਾ, ਸਿੱਧਾ ਐਕਸ਼ਨ ਆਉਂਦਾ ਇਹ ਵੀ ਸਕੂਲ ਮੈਨੇਜਮੈਂਟ ਨੂੰ ਪਤਾ ਹੁੰਦਾ ਉਹਨਾਂ ਦਾ ਜਿਹੜੇ ਡਰਾਈਵਰ ਨੇ ਕਿੰਨੇ ਸੋਫੀ ਨੇ, ਕਿੰਨੇ ਦਾਰੂ ਪੀਂਦੇ ਨੇ। ਤੇ ਜਿਹੜੀ ਸਕੂਲ ਕੰਡਕਟਰ ਨਾਲ ਕੋਈ ਨਹੀਂ ਸੀ, ਤੇ ਸਕੂਲ ਜਿਹੜੀ ਮੈਨੇਜਮੈਂਟ ਹੈ ਉਹ ਚੈੱਕ ਕਰੇ ਆ ਕੇ ਉਸ ਮੈਨੇਜਮੈਂਟ ਕਰੇ ਆ ਕੇ ਚੈੱਕ ਕਰੇ ਆ ਕੇ ਵੀ ਸਾਡੇ ਜਿਹੜੇ ਡਰਾਈਵਰ ਨੇ ਉਹ ਉਹਨਾਂ ਦਾ ਉਹ ਡੋਪ ਟੈਸਟ ਕਰਾਵੇ।
ਕੰਡਕਟਰ ਕੋਈ ਨਹੀਂ ਹੈਗਾ ਇੱਥੇ, ਕੰਡਕਟਰ ਮੈਨੂੰ ਨਹੀਂ ਦਿਖਿਆ। ਹਾਂ, ਹਾਂ, ਕੀ ਕਹਿ ਰਹੇ ਹੋ ਜੀ? ਕੀ ਕਹਿ ਰਹੇ ਹੋ?
ਚਿੱਟ ਦੋ।
ਹੈਂ?
ਨੇਮ ਪਲੇਟ ਦੋ।
ਹਾਂ, ਲਓ ਜੀ, ਲਓ ਨੇਮ ਪਲੇਟ ਲਓ ਜੀ। ਤੁਸੀਂ ਲਾਇਸੈਂਸ ਵੀ ਲਿਆਇਓ ਆਪਣਾ। ਇੱਦਾਂ ਸਿੱਧੀ ਕਰੋ, ਹੱਥ ਸਿੱਧਾ ਕਰੋ ਜੀ, ਇੱਦਾਂ ਕਰੋ। ਅਨਫਿੱਟ ਹੈ ਹੱਥ ਤੁਹਾਡਾ। ਇਹ ਬਾਅਦ 'ਚ ਪ੍ਰੋਬਲਮ ਹੈ ਕੋਈ? ਇਹ ਫਿਰ ਇੱਦਾਂ ਕਿਉਂ ਹੱਥ ਇਕੱਠਾ ਕਿਉਂ ਹੈ, ਬੰਦ ਕਿਉਂ ਹੈ?
ਖੁੱਲ੍ਹਾ ਤਾਂ ਹੈ।
ਖੁੱਲ੍ਹਾ ਨਹੀਂ ਹੈ, ਚੇਂਜ ਕਰੋ। ਚਲੋ ਜੀ, ਆ ਜਾਓ, ਲੈ ਜਾਓ।